ਕੈਥੋਲਿਕ ਜਿਹੜਾ ਭਾਈਚਾਰਾ ਉਹ ਬਹੁਤ ਜ਼ਿਆਦਾ ਸੋਗ ਦੇ ਵਿੱਚ ਆ ਗਿਆ ਜੀ, ਹਨਾ?
ਜੀ ਬਿਲਕੁਲ, ਅਠਾਸੀ ਸਾਲ ਦੀ ਉਮਰ 'ਚ ਉਹਨਾਂ ਦੀ ਡੈਥ ਹੋਈ ਹੈ। ਉਹ ਬਾਰਾਂ ਕੁ ਸਾਲ ਇਸ ਅਹੁਦੇ ਤੇ, ਇਸ ਰੁਤਬੇ ਤੇ ਉਹ ਰਹੇ ਆ।
ਜੀ।
ਔਰ ਉਹਨਾਂ ਦੀ ਜੋ ਵਡਿਆਈ ਮੈਂ ਸਮਝਦਾ ਕਿ ਮੈਂ ਪੜ੍ਹੀ ਹੈ, ਦੇਖੀ ਹੈ, ਸੁਣੀ ਹੈ, ਉਹ ਕਾਫੀ ਜ਼ਿਆਦਾ ਜਿਹੜੇ ਉਸ ਤੋਂ ਪਹਿਲਾਂ ਜਿਹੜੇ ਉਹਨਾਂ ਦੀ ਥਾਂ ਤੇ ਕੰਮ ਕਰਦੇ ਰਹੇ ਜਿਹੜੇ ਪੋਪ ਹੈਗੇ ਆ।
ਜੀ। ਹੂੰ ਜੀ।
ਕਿਉਂਕਿ ਉਹਨਾਂ ਨੇ ਸਭ ਤੋਂ ਵੱਡੀ ਗੱਲ ਇਹ ਕੀਤੀ ਸੀ ਵੀ ਜਿਹੜੇ ਇੰਡੀਜੀਨਸ ਪੀਪਲ ਦੀ, ਜਿਹੜਾ ਆਪਾਂ ਰੈਜ਼ੀਡੈਂਸ਼ੀਅਲ ਸਕੂਲ ਦੀ ਗੱਲ ਕਰਦੇ ਨਾ, ਉਹਨਾਂ ਦੀ ਬਾਬਤ ਉਹਨਾਂ ਨੇ ਦੋ ਵਾਰੀ ਮਾਫੀ ਮੰਗੀ।
ਬਿਲਕੁਲ। ਬਿਲਕੁਲ ਜੀ, ਬਿਲਕੁਲ।
ਬਹੁਤ ਪ੍ਰੈਸ਼ਰ ਪਾਇਆ ਗਿਆ। ਅਸਲ 'ਚ ਕੰਜ਼ਰਵੇਟਿਵ ਪਾਰਟੀ ਵਾਲੇ ਚਾਹੁੰਦੇ ਸੀ ਕਿ ਤੁਸੀਂ ਇਹ ਜ਼ਿਆਦਾ ਪ੍ਰੈਸ਼ਰ ਉਹਨਾਂ ਦੇ ਨਾ ਪਾਓ, ਪਰ ਫਿਰ ਵੀ ਉਹਨਾਂ ਨੇ ਇਸ ਗੱਲ ਨੂੰ ਆਪਣੀ ਡਿਊਟੀ ਸਮਝੀ ਔਰ ਇਹ ਮ- ਅਸਲ ਦੇ ਵਿੱਚ ਇਹ ਸਾਊਥ ਅਫਰੀਕਾ ਵਾਲੇ ਏਰੀਆ ਦੇ ਵਿੱਚੋਂ ਸੀਗੇ ਪੋਪ, ਔਰ ਪਹਿਲੀ ਵਾਰੀ ਸੀ ਕਿ ਇਹ ਕੋਈ ਵਿਦੇਸ਼ੀ ਜਿਹੜੇ ਇਸ ਤਰ੍ਹਾਂ ਬਾਹਰਲੇ ਮੁਲਕ ਤੋਂ, other than these English countries ਦੇ ਵਿੱਚੋਂ ਉਹ ਪੋਪ ਸੀਗੇ।
ਹੂੰ ਮੰਨਿਆ ਉਹਨਾਂ ਜੀ।
ਸੋ ਉਹ ਉਹਨਾਂ ਦੀ ਮੌਤ ਤੋਂ ਕਾਫੀ ਅ, ਲੋਕਾਂ ਨੇ ਸੋਗ ਮਨਾਇਆ। ਰੋਮਨ ਕੈਥੋਲਿਕ ਚਰਚ ਨਾਲ ਸੰਬੰਧਿਤ ਲੋਕ ਸੀਗੇ।
ਜੀ।
ਸੋ ਉਹਨਾਂ ਦੀ ਪਿਛਲੇ ਥੋੜੇ ਦਿਨ ਪਹਿਲਾਂ ਉਹ ਬਿਮਾਰ ਵੀ ਕਾਫੀ ਰਹੇ ਆ, ਬਲਕਿ ਉਹ ਠੀਕ ਹੋ ਕੇ ਆ ਗਏ ਸੀਗੇ। ਔਰ ਮੈਂ ਸਮਝਦਾ ਕਿ ਜਿਹੜੇ ਵਾਈਸ ਪ੍ਰੈਜ਼ੀਡੈਂਟ ਹੈਗੇ ਅਮਰੀਕਾ ਦੇ, ਅ, ਉਹ ਵੀ ਉਹਨਾਂ ਨੂੰ ਮਿਲ ਕੇ ਗਏ ਆ ਸ਼ਾਇਦ ਇੱਕ ਦਿਨ ਪਹਿਲਾਂ ਹੀ, ਤੇ ਉਦੋਂ ਦੂਜੇ ਦਿਨ ਹੀ ਉਹਨਾਂ ਦੀ ਮੌਤ ਹੋ ਗਈ।
ਜੀ।
ਜਦੋਂ ਆਪਾਂ ਕੱਲ ਪ੍ਰੋਗਰਾਮ ਕਰ ਰਹੇ ਸੀ, ਉਦੋਂ ਤੇ ਅਚਾਨਕ ਖਬਰ ਆਈ ਹੈ ਇਹ।
ਹੂੰ ਜੀ। ਟਰੂਡੋ ਸਾਹਿਬ ਵੀ ਮਿਲ ਕੇ ਆਏ ਸੀਗੇ ਜੀ ਪਿੱਛੇ।
ਹਾਂਜੀ ਬਿਲਕੁਲ।
ਹਾਂਜੀ ਹਾਂਜੀ।
ਸੋ ਇਹ ਸਾਰੇ ਅਕਸਰ ਲੀਡਰ ਜਿਹੜੇ ਆ ਮਿਲਦੇ ਗਿਲਦੇ ਰਹਿੰਦੇ, ਜਿਹੜੇ ਇਸ ਧਰਮ ਨਾਲ ਸੰਬੰਧਿਤ ਵੀ ਆ, ਭਾਵੇਂ ਨਹੀਂ ਵੀ ਸੰਬੰਧਿਤ, ਉਹ ਉੱਥੇ ਜਾ ਕੇ ਮਿਲਦੇ ਰਹੇ ਆ।
ਹੂੰ।